ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਬਹੁਤ ਹੀ ਦਰਦ ਭਰੀ ਸ਼ਾਇਰੀ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਹੋਪ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਉਹਦਾ ਦਿੱਤਾ ਜ਼ਖਮ ਸਾਫ਼ ਨਹੀਂ ਹੁੰਦਾ, ਬੇਵਫਾ ਇਸ਼ਕ 'ਚ ਮਾਫ਼ ਨਹੀਂ ਹੁੰਦਾ। ਮੈਂ ਦਿਲ ਨੂੰ ਉਹਦੀਆਂ ਬੇਵਫਾਈਆਂ ਦੱਸਾਂ, ਫੇਰ ਵੀ ਉਹਦੇ ਖਿਲਾਫ ਨਹੀਂ ਹੁੰਦਾ। ਕੋਈ ਮੁੜ ਕੇ ਨਹੀਂ ਆਉਂਦਾ ਵਾਪਿਸ, ਅੱਖਾਂ ਨੂੰ ਬਸ ਉਡੀਕ ਰਹਿ ਜਾਂਦੀ ਏ। ਵਕਤ ਦੇ ਨਾਲ ਸਭ ਬੀਤ ਜਾਂਦਾ, ਬਸ ਯਾਦ ਇੱਕ ਤਰੀਕ ਰਹਿ ਜਾਂਦੀ ਏ। ਬਸ ਯਾਦ ਇੱਕ ਤਰੀਕ ਰਹਿ ਜਾਂਦੀ ਏ। ਰੋਂਦੀ ਅੱਖ ਦੀ ਕਦੇ ਜ਼ੁਬਾਨ ਨਹੀਂ ਹੁੰਦੀ, ਬੋਲ ਕੇ ਮੁਹੱਬਤ ਬਿਆਨ ਨਹੀਂ ਹੁੰਦੀ। ਮਿਲ ਜਾਏ ਪਿਆਰ ਤਾਂ ਕਦਰ ਕਰਿਆ ਕਰੋ, ਕਿਉਂਕਿ ਕਿਸਮਤ ਹਰ ਕਿਸੇ ਤੇ ਮਿਹਰਬਾਨ ਨਹੀਂ ਹੁੰਦੀ। ਕਿਉਂਕਿ ਕਿਸਮਤ ਹਰ ਕਿਸੇ ਤੇ ਮਿਹਰਬਾਨ ਨਹੀਂ ਹੁੰਦੀ। ਕਦੇ ਚਿਹਰਾ ਮੇਰਾ ਪੜ੍ਹ ਕੇ ਦੇਖੀਂ, ਮੇਰੇ ਗੁਜ਼ਰੇ ਕੱਲ੍ਹ ਵਿੱਚ ਖੜ੍ਹ ਕੇ ਦੇਖੀਂ। ਕੀ ਕੀ ਵਾਅਦੇ ਕੀਤੇ ਸੀ ਉਹਨੇ, ਸ਼ਾਇਰੀ ਮੇਰੀ ਵਿੱਚ ਪੜ੍ਹ ਕੇ ਦੇਖੀਂ। ਸ਼ਾਇਰੀ ਮੇਰੀ ਵਿੱਚ ਪੜ੍ਹ ਕੇ ਦੇਖੀਂ। ਸਬਰਾਂ ਦੇ ਨਾਲ ਭਰੇ ਪਏ ਆਂ, ਉਂਝ ਦਿਲੋਂ ਕਿਸੇ ਹੱਥੋਂ ਮਰੇ ਪਏ ਆਂ। ਹਾਸੇ ਹੱਸਣੇ ਛੱਡੇ ਨਹੀਂ ਅਸੀਂ, ਉਂਝ ਹਾਸਿਆਂ ਤੋਂ ਵੀ ਡਰੇ ਪਏ ਆਂ। ਉਂਝ ਹਾਸਿਆਂ ਤੋਂ ਵੀ ਡਰੇ ਪਏ ਆਂ। ਲੇਖਾਂ ਵਿੱਚ ਵਿਛੋੜੇ ਰਹਿ ਗਏ, ਅੱਥਰੂ ਥੋੜ੍ਹੇ ਥੋੜ੍ਹੇ ਰਹਿ ਗਏ। ਇੱਕ ਨਾ ਮੰਨੀ ਉਹਨੇ ਮੇਰੀ, ਹੱਥ ਵੀ ਮੇਰੇ ਜੋੜੇ ਰਹਿ ਗਏ। ਇੱਕ ਨਾ ਮੰਨੀ ਉਹਨੇ ਮੇਰੀ, ਹੱਥ ਵੀ ਮੇਰੇ ਜੋੜੇ ਰਹਿ ਗਏ। ਆਇਆ ਸੀ ਉਹ ਖੁਆਬ ਦੇ ਵਾਂਗੂ, ਪੜ੍ਹਿਆ ਸੀ ਮੈਂ ਕਿਤਾਬ ਦੇ ਵਾਂਗੂ। ਸੋਹਣਾ ਸੀ ਉਹ ਗੁਲਾਬ ਦੇ ਵਾਂਗੂ, ਡੁੱਬਿਆ ਮੈਂ ਉਹਦੇ 'ਚ ਤਲਾਬ ਦੇ ਵਾਂਗੂ। ਆਦਤ ਉਹਦੀ ਛੱਡ ਨਾ ਹੋਈ, ਨਿਕਲਿਆ ਉਹ ਸ਼ਰਾਬ ਦੇ ਵਾਂਗੂ। ਨਿਕਲਿਆ ਉਹ ਸ਼ਰਾਬ ਦੇ ਵਾਂਗੂ। ਇਹ ਸੀ ਸਾਡੀ ਅੱਜ ਦੀ ਦਰਦ ਭਰੀ ਸ਼ਾਇਰੀ। ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਅਤੇ ਇਸ ਤਰ੍ਹਾਂ ਦੇ ਹੋਰ ਸ਼ਾਇਰੀ ਵਾਲੇ ਸਟੇਟਸਾਂ ਦੇ ਲਈ ਕਮੈਂਟ ਵਿੱਚ ਮੋਰ ਲਿਖੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਸਾਡੀਆਂ ਵੀਡੀਓਜ਼ ਤੁਹਾਡੇ ਕੋਲ ਜਲਦੀ ਤੋਂ ਜਲਦੀ ਪਹੁੰਚ ਸਕਣ। ਧੰਨਵਾਦ ਜੀ।